ਗੱਲਾਂ ਬਾਤਾਂ ਆਪਾਂ ਹੋਲੇ ਮਹੱਲੇ ਦੀਆਂ ਪਹਿਲਾਂ ਲਾਈਵ ਕੀਤਾ ਸੀ, ਲਾਈਵ ਦੇ ਥੋੜ੍ਹੀ ਜਿਹੀ ਦਿੱਕਤ ਆਈ ਕਿਸੇ ਵਜ੍ਹਾ ਕਰਕੇ ਤੇ ਹੁਣ ਦੁਬਾਰਾ ਚਲਾਇਆ।
ਉਹ ਮੈਂ ਦੂਜੇ ਦੂਜੇ ਤੋਂ ਆਇਆ।
ਕਿਹੜੇ ਤੋਂ?
ਗੇਮਿੰਗ ਵਾਲੇ ਤੋਂ।
ਅੱਛਾ, ਮੈਂ ਇਹਨੂੰ ਮੈਂ ਧਿਆਨ ਹੀ ਨਹੀਂ ਦਿੱਤਾ। ਦੇਖਿਆ ਨਹੀਂ ਮੈਂ, ਦੇਖੀ ਮੈਂ ਸੁਖਵੀਰ ਆ।
ਠੀਕ। ਉਹ ਆਏ ਆ ਉਧਰ ਹੀ ਮੈਨੂੰ ਤਾਂ ਲੱਗਦਾ ਕੋਈ ਚੱਕਰ ਆ, ਜਿਹੜਾ ਨੈੱਟ ਖੜਦਾ ਇਹ ਤੇ ਖੜਦਾ ਨਹੀਂ ਲੈ।
ਉਹੀ ਤੈਨੂੰ ਮਹਿਸੂਸ ਹੁੰਦੀ ਗੱਲ।
ਪਤਾ ਨਹੀਂ ਯਾਰ, ਉਧਰ ਮੈਨੂੰ ਐਂ ਲੱਗਦਾ ਜਿਵੇਂ ਕੋਈ ਚੱਕਰ ਹੁੰਦਾ ਲਾਈਵ 'ਚ।
ਚੱਕਰ ਤਾਂ ਕੀ ਹੋਣਾ।
ਇੱਧਰ ਨੈੱਟ ਜਮਾਂ ਹੀ ਨਹੀਂ ਖੜਦਾ ਲੈ।
ਆ ਜਾਓ ਆ ਜਾਓ ਯਾਰ, ਆਇਆ ਕਰੋ ਛੇਤੀ ਆਇਆ ਕਰੋ, ਮਿੰਟ ਮਾਰਿਆ ਕਰੋ ਆਉਣ ਲੱਗੇ।
ਐਂ ਨਾ ਕਰਿਆ ਕਰੋ।
ਉਹੀ ਤਾਂ ਗੱਲ ਆ।
ਉਹ ਹੁਣ ਮੈਂ ਦੁਬਾਰੇ ਆ ਕੇ ਦੇਖਾਂ ਨਿਕਲ ਕੇ ਉਹ ਤੋਂ।
ਨਹੀਂ ਉਹ ਤਾਂ ਕੀ ਆਇਆ ਜਾਊਗਾ, ਆਜੋ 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 ਕਰੀਏ ਗੱਲਾਂ। ਆਪਾਂ ਚੱਲੇ ਆ ਹੋਲੇ ਮਹੱਲੇ ਤੇ ਕਿ ਨਹੀਂ ਸੁਖਵੀਰ?
ਹਾਂ, ਅਨੰਦਪੁਰ ਸਾਹਿਬ ਸਵੇਰੇ।
ਸ੍ਰੀ ਅਨੰਦਪੁਰ ਸਾਹਿਬ। ਤੇ ਪਹੁੰਚੋ ਤੇ ਰੰਗ ਮਾਣੋ।
ਆ ਜਾਓ ਜਿਹਨੇ ਜਿਹਨੇ ਮਿਲਣਾ।
ਤੇ ਉਹ ਵਿਸਾਖੀ ਤੇ ਤਲਵੰਡੀ ਸਾਬੋ।
ਹਾਂ, ਚੱਲ ਵੜਾਂਗੇ।
ਹੂੰ, ਵਿਸਾਖੀ ਤਲਵੰਡੀ ਸਾਬੋ ਤੇ ਹੋਲਾ ਮਹੱਲਾ ਅਨੰਦਪੁਰ ਸਾਹਿਬ ਦਾ।
ਹੂੰ। ਚੱਲਦਾ ਹੀ ਰਹਿਣਾ ਹੈ।
ਹਾਂ, ਬ- ਬੜੇ ਤਕੜੇ ਜੌਹਰ ਹੁੰਦੇ ਆ ਘੋੜਿਆਂ ਦੇ ਯਾਰ, ਮੈਂ ਤਾਂ ਇੱਕ ਵਾਰ ਵੇਖਿਆ ਹੈਗਾ।
ਅੱਛਾ।
ਤਕੜੇ ਲੈਵਲ ਦੀ ਗੱਲਬਾਤ ਹੀ ਹੁੰਦੀ ਹੈ ਪੂਰੀ। ਖੱਪ ਖੱਪ ਖਾਨਾ ਵੱਲ ਹੁੰਦਾ ਯਾਰ, ਜਿਹੜੀ ਜਨਤਾ ਖੱਪ ਪਾਉਂਦੀ ਹੈ ਨਾ ਯਾਰ, ਉਹ ਮਾੜੀ ਗੱਲ ਆ।
ਠੀਕ ਆ। ਕੋਈ ਨੀ, ਕਰ ਦੇਣਗੇ ਐਤਕੀ ਖੱਪ ਖਾਨਾ ਸੈੱਟ।
ਕਹੀ ਤਾਂ ਜਾਂਦੇ ਆ ਦੇਖੋ।
ਲਾਉਣਗੇ ਸੋਧਾ।
ਉਹ ਜਨਤਾ ਹਟਦੀ ਨਹੀਂ ਯਾਰ, ਪਤਾ ਨਹੀਂ ਕੀ ਲੋਕਾਂ ਨੂੰ। ਨਾਲੇ ਪਤਾ ਹੁੰਦਾ ਨੁਕਸਾਨ ਸਾਡਾ।
ਉਹ ਯਾਰ ਹਾਂ, ਤੁਸੀਂ ਤਾਂ ਗਏ ਹੋ ਯਾਰ, ਵਧੀਆ ਉੱਥੇ ਦੇਖੋ ਰੰਗ ਢੰਗ ਤੁਸੀਂ, ਹੁੱਲੜਬਾਜੀ ਵਾਲਾ ਕੰਮ ਤਾਂ ਗ਼ਲਤ ਆ ਉੱਥੇ।
ਟਰੈਕਟਰਾਂ ਦਾ ਜਿਹੜਾ ਜਿਹੜਾ ਭਜਾਉਣੇ ਯਾਰ, ਰੇਸਾਂ ਲਾਉਣੀਆਂ, ਸਟੰਟ ਕਰਾਉਣੇ, ਉੱਥੇ ਮਾੜੀ ਗੱਲ, ਇੰਨੇ ਇਕੱਠ ਦੇ ਵਿੱਚ ਨੁਕਸਾਨ ਹੁੰਦਾ ਹੈ। ਪਿਛਲੇ ਵਾਰ ਮੁੰਡੇ ਦਾ ਨੁਕਸਾਨ ਹੋਇਆ ਹੀ ਇੱਕ ਤਾਂ।
ਹਾਂ। ਉਹ ਉਹਨਾਂ ਦਾ ਇਕੱਤਰ ਬਹੱਤਰ ਵਾਲਿਆਂ ਦਾ ਟਰੈਕਟਰ ਜਿਹਾ ਟੁੱਟ ਗਿਆ ਸੀ ਰਾਹ 'ਚ ਜਾਂਦੇ ਦਾ।
ਉਹ ਫਿਰ ਯਾਰ ਜਦੋਂ ਵੱਧ ਭਜਾਓਗੇ ਮਸ਼ੀਨਰੀ ਦਾ ਅਕਸਰ ਲੋਹੇ ਦਾ ਲੋਹਾ ਵਜੇ ਧੱਕਾ ਕਰ ਜੇ, ਉਹ ਜਿਵੇਂ ਉਹ ਵਿਚਾਰੇ ਨਾਲ ਉਹਦੇ ਨਾਲ ਹੋਇਆ ਯਾਰ ਮੁੰਡੇ ਨਾਲ।
ਨਿਸ਼ੂ ਦੇਸ ਵਾਲਾ।
ਹੂੰ, ਉਹ ਵੀ ਮਾੜੀ ਹੋਈ ਇਹ ਗੱਲ।
ਹੂੰ।
ਨਹੀਂ ਕਰਨੇ ਚਾਹੀਦੇ ਪੰਗੇ ਯਾਰ।
ਲੋਹੇ ਨਾਲ ਨੀ ਚੌੜ ਕਰਨੀ ਚਾਹੀਦੀ।
ਉਹ ਜੇ ਉਹਦੇ ਆਪਾਂ ਚੁੰਝੂ ਮਾਰਦੇ ਸੀ ਮਾੜੇ ਥੱਲੇ ਡੂੰਘੇ ਲੱਗ ਗਏ ਤੇ ਮਾੜੇ ਜਿਹੇ ਨਾਲ ਹੀ ਵੇਖ ਲੈ ਲੈਣਾ।
ਹਾਂ।
ਮੈਂ ਤਾਂ ਆਖਿਆ ਉਹ ਪੁੱਠਾ ਵੱਜੂ, ਮੈਂ ਤਾਂ ਰੇ ਉਹ ਚੱਕ ਲਈ ਲਿਫਟੀ ਚੱਕ ਲਈ, ਮੈਂ ਉੱਚਾ ਰੱਖ ਲਾ ਪੂਰਾ ਨਾਲ ਘੱਟ ਲੱਗ ਜਾ।
ਉਹ ਲੈਫਟ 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 ਚੱਕੇ ਨਾਲ ਉੱਠਦਾ ਉਹ।
ਲਿਫਟ ਚੱਕੇ ਨਾਲ ਫਿਰ ਉਹ ਪਿੱਛੋਂ ਦਾਬ ਵੱਜ ਜਾਂਦੀ ਹੈ ਨਾ।
ਹਾਂ, ਉਹ ਇੱਕ ਤਾਂ ਹੁੰਦੇ ਉਹ ਭਾਰੇ ਆ ਭੈਣ ਨੇ ਜੁੰਝੂ।
ਹੂੰ। ਕੌਣ ਕੌਣ ਜਾ ਰਿਹਾ ਫਿਰ ਹੋਲੇ ਮਹੱਲੇ ਤੇ ਦੱਸੋ ਜੀ ਕਮੈਂਟ ਕਰਕੇ।
ਉਹਦਾ ਉਹਦਾ ਟਰੈਕਟਰ ਹੀ ਉਹ ਸੀ ਤਕੜਾ ਜਿਹੜਾ ਲੈਫਟ ਥੱਲੇ ਜਮਾਂ ਸਿੱਟੀ ਤੋਂ ਵੀ ਤੁਰਿਆ ਗਿਆ।
ਹੋਲੇ ਹੋਲੇ ਮਹੱਲੇ ਤੇ ਕੌਣ ਹੋਲੇ ਮਹੱਲੇ ਤੇ ਕੌਣ ਕੌਣ ਜਾ ਰਿਹਾ ਕਮੈਂਟ ਕਰਕੇ ਦੱਸੋ।
ਦੱਸੋ ਫਿਰ ਕਿਹੜਾ ਕੌਣ ਕੌਣ ਪਹੁੰਚ ਰਿਹਾ?
ਹਾਂ, ਕੌਣ ਕੌਣ ਪਹੁੰਚ ਰਿਹਾ ਤੇ ਕਿੱਥੇ ਕਿੱਥੇ ਪਹੁੰਚ ਰਿਹਾ।
ਆਪਾਂ ਤਾਂ ਕੱਲ ਨੂੰ ਹੀ ਪਹੁੰਚ ਰਹੇ ਹਾਂ।
ਹੂੰ, ਆਪਣਾ ਪ੍ਰੋਗਰਾਮ ਕੱਲ੍ਹ ਦਾ ਜਾਣ।
ਕੱਲ ਨੂੰ ਆਪਾਂ ਉੱਪੜ ਜਾਂਗੇ ਹਨਾ ਆਥਣ ਤਾਈਂ।
ਹਾਂ, ਪਹੁੰਚੇ ਜਾਊਗਾ।
ਹੈਗਾ ਸਾਢੇ ਤਿੰਨ ਸੌ ਕਿਲੋਮੀਟਰ ਮੇਰੇ ਖਿਆਲ ਚ।
ਇੰਨਾ ਤਾਂ ਕਿੱਥੇ ਆਉਣਾ ਯਾਰ।
ਹੋਰ।
ਇੰਨਾ ਤਾਂ ਨਹੀਂ ਹੋਣਾ ਕਿ ਹੋਊਗਾ।
ਹੋਰ ਕਿੰਨਾ, ਸੌ ਡੇਢ ਸੌ ਤਾਂ ਹੋਊਗਾ ਹੀ।
ਹਾਂ, ਇੰਨਾ ਕੁ ਤਾਂ ਕਹਿ ਸਕਦੇ ਹਾਂ ਬਾਹਲਾ। ਦੇਖੋ, ਬਾਕੀ ਜਾਇਆ ਪਤਾ ਲੱਗੂਗਾ।
ਆਪਾਂ ਤਾਂ ਟ੍ਰੇਨ ਤੇ ਜਾਣਾ, ਕਿਹੜਾ ਆਪਦੇ ਸਾਧਨ ਤੇ ਜਾਣਾ, ਪਹੁੰਚਿਆ ਜਾਊਗਾ, ਟ੍ਰੇਨ ਤਾਂ ਮਿੰਟੋ ਮਿੰਟ ਹੀ ਲੈ ਜਾਂਦੀ ਆ।
ਬਠਿੰਡਿਓਂ ਕਿੰਨੇ ਵਜੇ ਹੋਊਗੀ ਆ ਗੱਡੀ ਯਾਰ? ਸਿੱਧੀ ਨਹੀਂ ਨਾ ਜਾਂਦੀ।
ਤੇ ਮੋਬਾਇਲ ਤੇ।
ਸਿੱਧੀ ਰਾਜਪੁਰਾ ਜਾਂ ਅੰਬਾਲਾ ਉਤਰ ਕੇ ਉੱਥੋਂ ਬਦਲਣੀ ਪੈਂਦੀ ਹੈ।
ਅੱਛਾ।
ਹੂੰ।
ਠੀਕ ਆ।
ਲੰਮਾ ਹੀ ਆ ਸਫ਼ਰ ਇਹ ਆਪਾਂ ਨੂੰ, ਮਤਲਬ ਇੱਧਰ ਬੱਸ ਤੇ ਸਮਾਂ ਦੀ ਨੇੜੇ ਆ।
ਅੱਛਾ।
ਬੰਦਾ ਚਾਰ ਘੰਟੇ।
ਬੱਸ ਤੇ ਬੱਸ ਤੇ ਕਿਰਾਇਆ ਵੱਧ ਲੱਗਦਾ।
ਕਿਰਾਏ ਦਾ ਤਾਂ ਕੋਈ ਚੱਕਰ ਨਹੀਂ ਹੁੰਦਾ, ਬੱਸ ਤੇ ਬੰਦਾ ਛੇਤੀ ਪਹੁੰਚ, ਪਰ ਟ੍ਰੇਨ ਵਰਗਾ ਨਜ਼ਾਰਾ ਨਹੀਂ ਯਾਰ।
ਫੋਨ ਫਾਨ ਚਾਰਜ ਲੱਗ ਜਾਂਦਾ ਯਾਰ।
ਉਹ ਐਂ ਐਂ ਕਰਦੀ ਨਾ ਜਦੋਂ ਐਂ ਜੇ ਕਰਦੀ ਹੈ ਨਾ, ਝੂਟਾ ਜਿਹਾ ਆਉਂਦਾ ਨਾ।
ਹੈ ਓਏ। ਇੱਕ ਇੱਕ ਆਪਣਾ ਇੱਕ ਆਪਣਾ ਟ੍ਰੇਨ ਤੇ ਆ ਲਾਲਚ ਫੋਨ ਚਾਰਜ ਹੋ ਜਾਂਦਾ।
ਹਾਂ। Dragon Max leader.
Dark.
ਹਾਂ, ਹੱਸੀ ਜਾਂਦਾ ਬਾਈ।
ਹੱਸ ਲੈ, ਹੱਸ ਲੈਣ ਦੇ, ਹੱਸ ਲੈਣ ਦੇ।
ਹਾਂ। ਕਿਆ ਲਿਖਿਆ? ਕੋਸਾ ਕੋਸਾ।
ਉਹ ਮੈਂ ਸਮਝ ਗਿਆ।
ਹੂੰ, ਮੈਂ ਵੀ ਸਮਝ ਗਿਆ।
ਚੰਗਾ ਰਹੇ ਜਾ ਵੜਾ।
ਕਿੱਥੇ ਗੁਰਦੇਵ ਸਿੰਘ?
ਅਨੰਦਪੁਰ ਬਾਈ, ਅਨੰਦਪੁਰ, ਅਨੰਦਪੁਰ, ਅਨੰਦ।
ਅਨੰਦਪੁਰ ਸਾਹਿਬ ਚੱਲੇ ਹਾਂ ਜੀ।
ਕਰ ਗਿਆ ਕਮੈਂਟ ਲੀਡ, ਮੈਂ ਕਿਹਾ ਚੰਗਾ ਰਹੇ।
ਉਹ ਤਾਂ ਮੈਂ ਹਿਡਨ ਕਰਤਾ ਉਹਨੂੰ, ਮੈਂ ਖੱਪ ਖਾਨੇ ਬੰਦੇ ਜਿਹੜੇ ਹੁੰਦੇ ਆ ਉਹ ਵਿੱਚ ਨਹੀਂ ਹੋਣੇ ਚਾਹੀਦੇ।
ਐਂ ਕਰਦੇ ਆ।
ਹੂੰ।
ਉਹ ਮੈਂ ਨਾ ਗੇਮ ਵਾਲੇ ਚੈਨਲ ਤੇ ਵੀਡੀਓ ਸ਼ਾਰਟ ਜਿਹਾ ਪਾਇਆ।
ਮੈਂ ਗੁਰਦੇਵ ਫੌਜੀ।
ਗੁਰਦੇਵ ਫੌਜੀ, ਅੱਛਾ ਠੀਕ ਆ, ਗੁਰਦੇਵ ਫੌਜੀ ਠੀਕ ਆ। ਹਾਂ ਬਾਈ, ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ? ਅਨੰਦਪੁਰ ਚੱਲੇ ਆ ਬਾਈ ਹੋਲੇ ਮਹੱਲੇ ਤੇ, ਲੈ ਚੱਲਦੇ ਆ ਜਾਂ ਨਾਲ। ਆ ਦੂਜੇ ਤੋਂ ਆ ਗਿਆ ਹੁਣ ਘੂਸਾ, ਦੂਜੇ ਤੋਂ ਆ ਗਿਆ। ਚੱਲ ਘੂਸੇ।
ਚੱਲਣ ਦੇ, ਕੁਛ ਨੀ ਹੁੰਦਾ, ਕੋਈ ਨੀ।
Indian hacker, yes.
Yes. ਕੀ ਯੈਸ ਬਾਈ?
ਜਾ ਰਹੇ ਹੋਣਗੇ ਇਹ ਵੀ ਹੋਲੇ ਮਹੱਲੇ ਤੇ।
ਠੀਕ ਆ। ਹੋਲਾ ਮਹੱਲਾ ਆ ਗਿਆ ਅਨੰਦਪੁਰ ਬਾਜਾਂ ਵਾਲੇ ਦਾ। ਛੁੱਟੀ ਨਹੀਂ ਮਿਲਦੀ ਯਾਰ, ਛੁੱਟੀ ਨਹੀਂ ਮਿਲਦੀ ਜਾਂਦਾ।
ਛੁੱਟੀ ਨਹੀਂ ਮਿਲਦੀ ਬਾਈ, ਛੁੱਟੀ ਤਾਂ ਬਾਈ ਹੁਣ ਫੌਜੀਆਂ ਦਾ ਔਖਾ ਹੋ ਜਾਂਦਾ ਬਾਈ, ਫੌਜ ਦੀ ਨੌਕਰੀ ਇਹੋ ਜਿਹੀ ਆ।
ਇਹ ਪਿੰਡੋਂ ਆ ਬਾਈ?
ਹਾਂ, ਇਹ ਮੇਰਾ ਕਲਾਸ ਫੈਲੋ ਸੀ।
ਠੀਕ ਹੈ ਬਾਈ, ਠੀਕ ਆ, ਓਕੇ।
ਠੀਕ ਆ ਬਾਈ, ਜ਼ਰੂਰ ਪਹੁੰਚਿਓ, ਮਿਲਾਂਗੇ ਆਪਾਂ ਉੱਥੇ। ਹਾਂ ਬਾਈ ਠੀਕ ਆ, ਗ- ਆਪਣਾ ਗੁਰਦੇਵ ਤੂੰ ਸੁਣਾ। ਜੱਗਾ ਕਿਵੇਂ ਆ? ਜੱਗਾ ਠੀਕ ਆ? ਜੱਗਾ, ਜੱਗੇ ਨਾਲ ਬੜੀ ਯਾਰੀ, ਜੱਗਾ ਮਿਲਦਾ ਹੁੰਦਾ ਜਦੋਂ ਆਉਂਦਾ ਹੁੰਦਾ। ਹੁਣ ਤਾਂ ਬਹੁਤ ਟਾਈਮ ਮਿਲਿਆ ਨਹੀਂ।
ਵਧੀਆ ਵਧੀਆ।
ਹੂੰ, ਅਸੀਂ ਇਕੱਠੇ ਪੜ੍ਹਦੇ ਹੁੰਦੇ ਸੀ।
ਠੀਕ ਆ।
ਹੂੰ।
ਫੋਰਨ ਗਏ ਨੇ, ਫੋਰਨ ਗਏ ਨੇ।
ਅੱਛਾ ਬਾਹਰ ਗਿਆ ਉਹ, ਮੈਨੂੰ ਪਤਾ ਨਹੀਂ ਬਾਈ। ਬਹੁਤ ਟਾਈਮ ਮੈਨੂੰ ਮਤਲਬ ਬਹੁਤ ਟਾਈਮ ਹੋ ਗਿਆ ਮਿਲੇ ਨੂੰ ਬੰਦੇ ਨੂੰ ਉਹਨੂੰ, ਘੱਟੋ ਘੱਟ ਸਾਲ ਹੀ ਹੋ ਗਿਆ ਹੋਣਾ, ਸਾਲ ਪਹਿਲਾਂ ਮਿਲਿਆ ਸੀ, ਕੁਲਵਿੰਦਰ ਦੀ ਦੁਕਾਨ ਤੇ ਆਇਆ ਸੀਗਾ। ਮੈਨੂੰ ਸਾਲ ਹੋ ਗਿਆ ਉਹਨੂੰ ਮਿਲੇ ਨੂੰ, ਤੇ ਸਾਲ ਪਹਿਲਾਂ ਟੱਕਰਿਆ ਸੀ, ਉਹ ਕੋਈ ਕੰਮ ਕਰਾਉਂਦਾ ਫਿਰਦਾ ਸੀ ਕੁਲਵਿੰਦਰ ਕੋਲੇ। ਬੰਦਾ ਘੈਂਟ ਆ ਉਹ। ਕਈ ਵਾਰ ਰਾਤ ਰਾਤ ਨੂੰ ਫੋਨ ਲਾ ਕੇ ਬਹਿੰਦਾ ਸੀ, ਗਾੜ ਗਈ ਆ ਬੰਦਾ।
ਸਾਊਥ ਅਫਰੀਕਾ।
ਹਾਂ, ਸਾਊਥ ਅਫਰੀਕਾ, ਠੀਕ ਆ ਬਾਈ। ਕਾਲਿਆਂ ਚ ਗਿਆ ਸੀ, ਟਿੱਚਰਾਂ ਹੀ ਕਰੀ ਜਾਂਦਾ ਉਹਨਾਂ ਨੂੰ ਹਨਾ। ਡਿਊਟੀ ਤੇ ਬੈਠਾ ਕਈ ਵਾਰ ਰਾਤ ਨੂੰ ਫੋਨ ਲਾ ਲੈਂਦਾ ਸੀ ਉਹ।
ਹੂੰ।
ਸਿਰਾ ਲੈਵਲ ਦੀ ਗੱਲਬਾਤ ਆ ਉਹਦੀ।
ਹੋਰ।
ਹੋਰ ਬਸ ਠੀਕ ਆ ਯਾਰ, ਮੈਂ ਨਾ ਯਾਰ ਉਹ ਕਿਆ ਨਾਂ ਲੈਂਦੇ, ਰਾਤ ਸੁੱਤੇ ਨੀ, ਲੇਟ ਹੋ ਗਏ ਸੌਣ ਚ।
ਅੱਛਾ।
ਇੱਕ ਡੇਢ ਵੱਜ ਗਿਆ ਰਾਤ ਤੁਰੇ ਫਿਰਦੇ ਨੂੰ ਇੱਥੇ ਹੀ ਘਰੇ। ਤੇ ਸਿਰ ਦੁਖਦਾ ਹੀ ਜ਼ਿਆਦੇ। ਅੱਜ ਉਹਨਾਂ ਨੇ ਆਉਣਾ ਸੀ ਉੱਥੇ ਕੋਟਕਪੂਰੇ ਵਾਲਿਆਂ ਨੇ, ਰਿਸ਼ਤੇਦਾਰਾਂ ਨੇ ਆਪਣੇ ਨੇ।
ਅੱਛਾ। ਅੱਛਾ।
ਮਾਤਾ ਦੇ ਨਾਨਕਿਆਂ ਨੇ, ਮਾਤਾ ਦੇ ਨੇ।
ਹੂੰ।
ਤੇ ਉਹਦਾ ਕਰਕੇ ਘਰੇ ਵੀ ਕੰਮ ਕੁੰਮ ਜਿਹਾ ਕਰਨਾ ਪੈ ਗਿਆ ਕਾਫੀ, ਜਵਾਕ ਗਏ ਹੋਏ ਆ ਯਾਰ।
ਆ ਗਏ ਉਹ ਕੋਟਕਪੂਰੇ ਵਾਲੇ?
ਆ ਕੋਟਕਪੂਰੇ ਵਾਲੇ ਤਾਂ ਠਹਿਰ ਕੇ ਆਉਣਗੇ, ਤਾਂ ਪਹਿਲਾਂ ਉਹ ਦਿਉਣ ਆਉਣਗੇ, ਪਹਿਲਾਂ ਮਹਿਮੇ ਰੁਕਣਗੇ, ਫਿਰ ਦਿਉਣ ਆਉਣਗੇ। ਫਿਰ ਇੱਥੇ ਆਉਣਗੇ, ਫਿਰ
ਇਹ ਤਾਂ ਮੈਨੂੰ ਫਿਰ ਮੈਨੂੰ ਲੱਗਦਾ ਇੱਥੇ ਵੀ ਆਉਣਗੇ।
ਇੱਥੇ ਆਉਣਗੇ ਉਹ। ਆਉਣਾ ਉਹਨਾਂ ਨੇ।
ਠੀਕ ਆ।
ਕਰ ਲਓ ਤਿਆਰੀਆਂ ਤੁਸੀਂ ਵੀ।
ਕੀ ਪਤਾ ਹੋਈ ਹੋਵੇ ਗੱਲ ਉੱਧਰ।
ਹਾਂ ਵੇਖੋ।
ਉਹ ਸ਼ਰਟ ਆਹ ਨਾ ਲੈ ਚੱਲਦੇ, ਪਰ ਅੱਜ ਮੈਂ ਪਾ ਲਈ, ਨਹੀਂ ਤਾਂ ਆਹ ਪਾ ਕੇ ਜਾਣੀ ਸੀ ਦੇਖੀ।
ਗਰਮੀ ਹੈ ਯਾਰ ਉੱਥੇ, ਵੇਖੋ ਯਾਰ, ਊਂ ਤਾਂ ਵੈਸੇ ਠੰਡ ਹੁੰਦੀ ਉੱਥੇ।
ਅੱਧੀਆਂ ਬਾਹਾਂ ਵਾਲੀ ਆਹ।
ਹੂੰ, ਊਂ ਤਾਂ ਠੰਡ ਹੁੰਦੀ ਹੈ, ਠੰਡਾ ਹੁੰਦਾ ਪਾਣੀ ਪੂਣੀ, ਵੇਖਿਆ ਮੈਂ ਦੋ ਚਾਰ ਵਾਰੀ ਗਿਆ ਨਾ।
ਯਾਰ ਮੈਂ ਪਾ ਕੇ ਤਾਂ ਪੈਂਟ ਸ਼ਰਟ ਜਾਊਂਗਾ।
ਅਸੀਂ ਨਾ ਪੂਰੀ ਪੂਰੀ ਗਰਮੀ ਚ ਜਾ ਵੜੇ ਕੇਰਾਂ ਸੁਖਬੀਰ ਹੈਂ।
ਹਾਂ।
ਤੇ ਤੂੰ ਯਕੀਨ ਨਹੀਂ ਮੰਨਣਾ ਯਾਰ, ਅਸੀਂ ਤਾਂ ਜਦੋਂ ਸ਼ਾਮ ਨੂੰ ਮਤਲਬ ਗਰਮੀ ਹੁੰਦੀ ਨਾ, ਹੁੰਮਸ ਜੀ ਦਾ, ਮਤਲਬ ਕਿ ਉੱਥੇ ਮੀਂਹ ਮੂੰਹ ਜਿਹਾ ਪੈਂਦਾ ਰਹਿੰਦਾ, ਨਾਲ ਹਿਮਾਚਲ ਨੇੜੇ ਆ ਜਾਂਦਾ ਨਾ।
ਹਾਂ।
ਤੇ ਉਹ ਇੱਕ ਉਹ ਪਿੱਛੇ ਡੈਮ ਦਾ ਕਰਕੇ ਤੇ ਪਾਣੀ ਨਾ ਜ਼ਿਆਦਾ ਉੱਡਦਾ ਧੁੱਪ ਨਾਲ ਗਰਮੀ 'ਚ।
ਹਾਂ ਹਾਂ।
ਹੁੰਮਸ ਜਿਹੀ ਹੁੰਦੀ ਹੈ ਤੇ ਅਹ ਸ਼ਾਮ ਨੂੰ ਜਦੋਂ ਅਸੀਂ ਗਏ ਤੇ ਕਮਰਾ ਲੈ ਲਿਆ ਤੇ ਪੈ ਗਏ।
ਅੱਛਾ।
ਘੰਟਾ ਕੁ ਤਾਂ ਨਾ ਐਂ ਲੱਗੇ ਯਾਰ ਵੀ ਜਿਵੇਂ ਭੱਜ ਗਏ ਕਮਰੇ ਚੋਂ ਬਾਹਰ ਨਿਕਲ ਗਏ, ਪੱਖਾ ਪੁੱਖਾ ਬਹੁਤ ਛੱਡਿਆ ਸੀ, ਨਾ ਕੋਈ ਹਿਸਾਬ ਚ ਆਇਆ ਕੰਮ।
ਹਾਂ।
ਤੇ ਘੰਟੇ 'ਚ ਹੀ ਯਾਰ ਮਤਲਬ ਕਿ ਨਾ ਪੱਖਾ ਬੰਦ ਕਰਨਾ ਪੈ ਗਿਆ, ਘੰਟੇ ਬਾਅਦ ਹੀ।
ਠੀਕ ਆ।
ਇੰਨੀ ਠੰਡ ਉੱਥੇ ਤੇ ਤੜਕੇ ਜਦੋਂ ਅਸੀਂ ਉੱਠੇ ਤੇ ਠੰਡੇ ਠੰਡੇ ਬੁਰਜ ਜਾਣਾ ਸੀ, ਉੱਥੇ ਜਾਣਾ ਸੀ ਅਨੰਦਪੁਰ ਸਾਹਿਬ ਤੋਂ ਬਾਅਦ ਠੰਡੇ ਬੁਰਜ ਜਾਣਾ ਸੀ ਅਸੀਂ।
ਹੂੰ। ਅੱਛਾ।
ਫਤਿਹਗੜ੍ਹ ਸਾਹਿਬ ਜਾਣਾ ਸੀਗਾ। ਤੇ ਮੈਂ ਕਿਹਾ ਚਲੋ ਨਹਾ ਲਈਏ ਆਪਾਂ।
ਹੂੰ। ਹਾਂ।
ਬੱਲੂਆਂ ਦਾ ਗੋਰਾ ਸੀ ਮੇਰੇ ਨਾਲ ਤੇ ਉਹ ਮੈਨੂੰ ਕਹਿੰਦਾ ਪਹਿਲਾਂ ਤੂੰ ਨਹਾ ਕੇ ਆ, ਉਹ ਕਿਤੇ ਗਿਆ ਸੀ, ਹੱਥ ਹੁੱਥ ਧੋਤੇ ਹੋਣੇ ਭਰਾਵਾ ਤੜਕੇ। ਤੇ
ਹਾਂ।
ਬੁਰਸ਼ ਵਰਸ਼ ਕੀਤਾ ਉਹਨੇ।
ਹੂੰ।
ਮੈਨੂੰ ਕਹਿੰਦਾ ਪਹਿਲਾਂ ਤੂੰ ਨਹਾ ਆ ਯਾਰ, ਮੈਨੂੰ ਪਤਾ ਨੀ ਸੀਗਾ ਨਾ ਵੀ ਪਾਣੀ ਠੰਡਾ ਹੋਊ ਇੰਨਾ, ਤੇ ਮੈਨੂੰ ਕਹਿੰਦਾ ਚੱਲ ਮੈਂ ਛੱਡ ਦਿੰਦਾ।
ਹੂੰ।
ਉਹਨੇ ਤਾਂ ਭਰਾਵਾ ਮਤਲਬ ਟੂਟੀ ਛੱਡਤੀ, ਟੱਬ ਪਏ ਉੱਥੇ ਵੱਡੇ ਵੱਡੇ ਟੱਬ ਆ ਗਏ ਰਬੜ ਦੇ, ਉਹ ਟੂਟੀ ਛੱਡਤੀ, ਭਰ ਗਿਆ ਤੇ ਮੈਨੂੰ ਕਹਿੰਦਾ ਭਰ ਗਿਆ ਵੀ ਜਾ ਜਾ ਕੇ ਨਹਾ ਲਾ।
ਅੱਛਾ। ਹਾਂ।
ਤੇ ਮੈਂ ਭਰਾ ਉਹੀ ਆਪਣਾ ਪਿੰਡ ਵਾਲਾ ਹਿਸਾਬ ਕਿਤਾਬ, ਮੈਂ ਤਾਂ ਚੱਕ ਕੇ ਡੱਬਾ ਜਦੋਂ ਮਾਰਿਆ ਪਿੰਡ ਦੇ ਉੱਤੇ ਤੇ ਪਾਣੀ ਠੰਡਾ ਉੱਤੇ ਗੜੇ ਵਰਗਾ।
ਹੂੰ। ਹਾਂ।
ਪਾਣੀ ਗੜੇ ਵਰਗਾ ਠੰਡਾ, ਤੇ ਮੁੜ ਕੇ ਉਹ ਮੈਂ ਕਿਹਾ ਯਾਰ ਕੰਮ ਖਰਾਬ ਕਰ ਲਿਆ ਆਪਾਂ, ਇਹ ਤਾਂ ਮੂੰਹ ਹੱਥ ਧੋ ਲੈਂਦੇ।
ਹਾਂ।
ਫਿਰ ਮੈਂ ਸਕੀਮ ਲਾਈ, ਮੈਂ ਕਿਹਾ ਇਹਨੂੰ ਐਂ ਕਰ, ਟੱਬ ਨੂੰ ਭਰੇ ਭਰਾਏ ਨੂੰ ਚੱਕ ਕੇ ਉੱਤੇ ਮਾਰ ਆਪਦੇ।
ਹੂੰ।
ਫਿਰ ਭਰਿਆ ਭਰਿਆ ਟੱਬ ਇੱਕੇ ਦਮ ਹੀ ਮਾਰਿਆ ਉੱਤੇ। ਕੇਰਾਂ ਸਾਹ ਜਿਹਾ ਚੜ੍ਹਿਆ ਤੇ ਗੜੇ ਵਰਗਾ ਪਾਣੀ ਯਾਰ ਗਰਮੀ ਦੇ ਮਹੀਨੇ 'ਚ, ਜਦੋਂ ਆਪਾਂ ਝੋਨਾ ਲਾਇਆ ਹੋਇਆ, ਝੋਨਾ ਲਾਉਣਾ ਜਦੋਂ ਕਿੰਨੀ ਗਰਮੀ ਹੁੰਦੀ ਉਦੋਂ।
ਅੱਛਾ। ਠੀਕ। ਹਾਂ।
ਉਸ ਸਮੇਂ ਦੀ ਗੱਲ ਹੈ, ਇੰਨਾ ਠੰਡਾ ਪਾਣੀ ਹੁੰਦਾ ਉਦੋਂ ਵੀ।
ਠੀਕ ਆ।
ਕੱਪੜੇ ਦੋਨੇ ਤਰ੍ਹਾਂ ਦੇ ਲੈ ਜੇ ਨਾਲ।
ਉਹ ਮੈਂ ਮੈਂ ਤਾਂ ਐਂ ਕਰੂੰਗਾ ਯਾਰ, ਜਾਂਦਾ ਤਾਂ ਮੈਂ ਪੈਂਟ ਸ਼ਰਟ ਪਾ ਕੇ ਜਾਊਂਗਾ।
ਹਾਂ।
ਇੱਕ ਕੁੜਤਾ ਪਜਾਮਾ ਲੈ ਜਾਂਗੇ ਨਾਲ।
ਜਾਂਦਾ ਹੋਇਆ ਬੰਦਾ ਟੀ ਸ਼ਰਟ ਪਾ ਜੇ ਤੇ ਕੋਈ ਲੋਅਰ ਲੋਅਰ ਟੀ ਸ਼ਰਟ ਜਾਂ ਕੁੜਤਾ ਪਜਾਮਾ ਪਾ ਜੇ, ਉੱਥੇ ਜਾ ਕੇ ਥੋੜਾ ਜਿਹਾ ਮਤਲਬ ਉਹ ਜਿਹਾ ਪਾ ਲੇ।
ਉਹ ਯਾਰ ਲੋਰ ਲੂਰ ਨਾ ਹੈ ਨੀ ਮੇਰੇ ਕੋਲ ਚੱਜ ਦੀ ਕੋਈ।
ਅੱਛਾ ਲਾਈਟ ਗਈ ਓਏ। ਲਾਈਟ ਗਈ।
ਇਹ ਮੈਂ ਹੁਣ ਪਾਈ ਬੈਠਾ। ਹੈਂ ਬਈ ਚਾਚਾ।
ਹੂੰ ਹੂੰ।
ਆ ਨਾ ਲਾ ਦਿਆਂ ਮੈਂ ਟੀ ਸ਼ਰਟ ਜੀ ਤੇ ਲੋਅਰ ਜੀ, ਇਹੀ ਪਾ ਲਾਂਗੇ ਜਾਂ ਤਾਂ।
ਇਹ ਪਾ ਲਈ।
ਤੇ ਨਾਲ ਕੀ ਕੁੜਤਾ ਪਜਾਮਾ ਲੈ ਜਾ ਇੱਕ ਨਾ।
ਕੁੜਤਾ ਪਜਾਮਾ, ਕੁੜਤਾ ਪਜਾਮਾ ਲੈ ਜਾ।
ਓਕੇ।
ਹੂੰ।
ਇਹ ਲਾ ਦਿੰਨੇ ਆ ਫਿਰ।
ਲਾ ਦੇ।
ਉਹ ਬੈਗ ਜ਼ਰੂਰ ਲੈ ਕੇ ਚੱਲੀ ਨਾਲ।
ਕਿਹੜਾ ਬੈਗ?
ਉਹੋ ਜਿਹੜਾ ਤੈਨੂੰ ਆਖਿਆ।
ਦੂਜਾ ਬੈਗ, ਛੋਟਾ ਬੈਗ।
ਹਾਂ ਹਾਂ।
ਛੋਟਾ ਬੈਗ ਲੈ ਚੱਲਾਂਗੇ।
ਉਹ ਸੌਖਾ ਯਾਰ, ਫੋਨ ਫਾਨ ਪੈ ਜਾਂਦਾ ਉਹ ਚ, ਜਿੱਪ ਲੱਗੀ ਉਹਦੇ।
ਸਿਰ ਦੁਖੀ ਜਾਂਦਾ, ਹਿਸਾਬ ਕਿਤਾਬ ਤੋਂ ਬਾਹਰ ਹੋਇਆ ਪਿਆ ਕੰਮ, ਡਿਸਪਰੀਨ ਲੈਣੀ ਅੱਜ ਗੋਲੀ। ਨਾਲੇ ਖੂਨ ਪਤਲਾ।
ਲੈ ਮੈਂ ਤਾਂ ਆਪ ਹਜੇ ਕੇਸ ਸੁਕਾਉਣੇ ਆ, ਕੇਸੀ ਨਹਾਤਾ ਸੀ।
ਡੋਲਾ ਵੇਖ।
ਠੀਕ ਆ।
ਉਹ ਉਹ ਵੇਖੀ ਉਹ ਤੂੰ ਇੱਕ ਉਹ ਹੈਗੀ ਆ Video ਜੀ ਛੋਟੀ ਜੀ, ਕਹਿੰਦਾ ਡੋਲੇ ਡੂਲੇ ਕੁਛ ਨਹੀਂ ਕਹਿੰਦਾ, ਮੈਂ ਸਿੱਧੀ ਗੋਲੀ ਮੈਂ ਸਿੱਧੀ ਗੋਲੀ ਮਾਰਨੀ।
ਆਹੋ। ਹਾਂ, ਮੈਂ ਸਿੱਧੀ ਤਾਂ ਗੋਲੀ ਵੀ ਮਾਰਨੀ ਆ।
ਕੱਬਾ ਹੀ ਆਣਾ ਯਾਰ ਉਹ ਵੀ ਬੰਦਾ।
ਹਾਂ। ਘੈਂਟ ਆ।
ਹੋਰ ਫਿਰ।
ਹੋਰ ਠੀਕ ਆ।
ਨਵੀਂ ਤਾਜੀ।
ਨਵੀਂ ਤਾਜੀ ਬਸ ਠੀਕ ਆ, ਓਕੇ ਆ ਜਮਾਂ।
ਕੋਈ ਸੁਣਾ ਦੇ।
ਹੈ ਹੀ ਨਹੀਂ ਸੁਣਾਉਣ ਨੂੰ ਕੁਛ।
ਹੋਊਗਾ ਕੁਛ ਨਾ ਕੁਛ ਤਾਂ। ਗੀਤ ਹੀ ਸੁਣਾ ਦੇ ਕੋਈ ਗਜਨੀ ਵਾਂਗੂ।
ਆ ਦੇਖ ਬਾਂਹ ਦੇ ਵੀ ਡੌਲਾ, ਬਾਂਹ ਦੇ ਵੀ ਡੌਲਾ ਬਣਦਾ ਦੇਖ।
ਗਜਨੀ। ਆਹੋ ਤੇ ਉਹ ਕੀ ਨਾਂ ਲੈਂਦੇ ਆ ਓਏ, ਗਜਨੀ ਨੂੰ ਕਰੀਏ, ਗਜਨੀ ਨੂੰ ਲਈਏ ਲਾ ਲਾਈਵ ਚ ਨਾ।
ਗਜਨ
ਪਤਾ ਹੀ ਹੋਣਾ ਫਿਰ ਉਹ ਤੜਕੇ ਦਾ ਕੰਮ ਕਰੀ ਜਾਂਦਾ ਸੀ।
ਗਜਨੀ ਨੇ ਤਾਂ ਕੀ ਆਉਣਾ।
ਗਜਨੀ ਤਾਂ ਚੱਲ ਵੜੂਗਾ ਨਾਲ।
ਪੁੱਛ ਲਾ।
ਗਾਣੇ ਬੜੇ ਗਾਉਂਦਾ ਉਹ।
ਆਹ ਗੁਰਪਿੰਦਰ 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 ਨੂੰ ਵੀ ਗੁਰਪਿੰਦਰ ਨੂੰ ਵੀ ਪੁੱਛਿਆ ਸੀ, ਅਬ ਕਰਦਾ ਵਿੱਚ ਵਿੱਚ ਜੇ ਕਹਿੰਦਾ ਮੇਰਾ ਪੱਕਾ ਤਾਂ ਪਤਾ ਨਹੀਂ।
ਮੇਰੇ ਨਾਲ ਉਹ ਗਿਆ ਨਾ ਉਦੋਂ। ਚੱਲ ਵੜ ਕੇ ਤੇ ਰੌਣਕ ਮੇਲਾ ਫੁੱਲ ਹੋ ਜੂ ਫਿਰ ਤਾਂ।
ਮੈਂ ਆਖਿਆ ਸੀ, ਮੈਂ ਕਿਹਾ ਤੂੰ ਪਿਛਲੀ ਵਾਰੀ ਲਾਂਭਾ ਦਿੰਦਾ ਸੀਗਾ ਵੀ ਲੈ ਕੇ ਨਹੀਂ ਗਏ।
ਆਹੋ, ਗਜਨੀ ਨੂੰ ਮੈਂ ਲੈ ਗਿਆ ਉਦੋਂ, ਜਦੋਂ ਆਪਾਂ Video ਕਰੀ ਉਹਦੀ ਆਪਣੇ ਦੀ ਟੋਡਰਮਲ ਦੀ ਹਵੇਲੀ।
ਹਾਂ।
ਤੇ ਤੇਰਾ ਯਾਰ ਚੱਕ ਦਿਆ ਕਰੇ ਗਾਣਾ।
ਓਏ ਇੱਕ ਇੱਕ ਮਿੰਟ ਵੇਟ ਕਰੀ, ਮੈਂ ਨਾ ਆ ਗਿਆ ਮਾੜਾ ਜਿਹਾ, ਮੈਂ ਆਹ ਬਦਲ ਹੀ ਲਵਾਂ ਯਾਰ, ਸ਼ਰਟ ਹੀ ਲਾਹ ਹੀ ਦੇਵਾਂ।
ਵੇਟ ਕਰ ਲਾਂਗੇ ਭਰਾਵਾ, ਵੇਟ ਕਰਨੀ ਪਊ ਜੇ ਤੂੰ ਗਿਆ।
ਲਾਈਟ ਉੱਠ ਗਈ ਆ ਗਈ, ਕੱਪੜੇ ਧੋਣੇ।
ਯਾਰ ਮੈਂ ਨਾ ਚਾਹ ਛੱਡਤੀ ਤੇ ਚਾਹ ਛੱਡਣ ਕਰਕੇ ਨਾ ਦੋ ਤਿੰਨ ਦਿਨ ਹੋ ਗਏ ਸਰੀਰ ਉਹੋ ਜਿਹਾ ਰਿਹਾ ਨਹੀਂ, ਸ਼ੂਗਰ ਦੀ ਘਾਟ ਮਹਿਸੂਸ ਹੁੰਦੀ ਹੈ। ਸ਼ੂਗਰ ਦੀ ਕਮੀ ਮਹਿਸੂਸ ਹੁੰਦੀ ਹੈ ਚਾਹ ਛੱਡਣ ਨਾਲ। ਬਾਹਲਾ ਫਰਕ ਵੈਸੇ ਪੈਂਦਾ ਨਹੀਂ, ਜੇ ਆਪਾਂ ਖੰਡ ਘਟਾ ਦਈਏ ਬਾਹਲਾ ਫਰਕ ਨਹੀਂ ਪੈਂਦਾ। ਦੋ ਕੁ ਦਿਨ ਸਿਰ ਜਿਹਾ ਦੁਖਦਾ, ਸੁਸਤੀ ਜਿਹੀ ਰਹਿੰਦੀ ਹੈਗੀ, ਚਾਰ ਦਿਨ ਰਹਿ ਲੂਗੀ ਵੱਧ ਤੋਂ ਵੱਧ। ਉਹਨੇ ਇੱਕ ਆਹ ਆਦਤ ਛੱਡਣੀ ਜਿਹੜੀ ਰੋਟੀ ਖਾਣ ਤੋਂ ਬਾਅਦ ਬਿਸਕੁਟ ਖਾਣ ਵਾਲੀ ਆਦਤ ਪਈ ਹੈ ਨਾ, ਇਹ ਬਹੁਤ ਮਾੜੀ ਹੈ, ਇਹ ਛੱਡਣੀ ਹੈ। ਤੇ ਜਿਹੜੀ ਆਹ ਆਦਤ ਪਈ ਹੈ ਨਾ, ਇਹ ਮਾੜੀ ਹੈ। ਓਏ ਆ ਜਾ।
ਨਾ ਨਾ, ਕੁੜਤਾ ਪਜਾਮਾ ਲੈ ਜਾ ਇੱਕ। ਕਾਲਾ ਜਿਹਾ ਧੋ ਦਿੰਦੀ ਆ। ਪਤਲਾ ਹੀ ਆ। ਟੀ ਸ਼ਰਟ ਤਾਂ ਹੋਰ ਬਥੇਰੀਆਂ ਪਈਆਂ, ਚ ਕਾਲੇ ਪਏ।
ਮੈਨੂੰ ਆਇਆ ਸੀ ਹੁਣ ਮੈਡਮ ਦਾ ਫੋਨ ਵਿੱਚ ਦੀ ਸਕੂਲ ਵਾਲੇ ਦਾ, ਅਤੇ ਪ੍ਰਾਈਵੇਟ ਕਨਵੈਂਟ ਸਕੂਲ ਤੋਂ ਸੀਗੇ। ਕਹਿੰਦੇ ਬੱਚੇ ਦੀ ਐਡਮਿਸ਼ਨ ਦੇ ਰਿਗਾਰਡਿੰਗ ਗੱਲ ਕਰਨੀ ਤੁਹਾਡੇ ਨਾਲ, ਅਤੇ ਮੈਂ ਕਿਹਾ ਜੀ ਕਰਵਾ ਤੀ। ਮੈਡਮ ਕਹਿੰਦੀ ਕਿੱਥੇ ਕਰਵਾਈ? ਮੈਂ ਕਿਹਾ ਸਰਕਾਰੀ ਪ੍ਰਾਇਮਰੀ ਸਕੂਲ 'ਚ। ਅਤੇ ਅੱਗੇ ਵੀ ਤੁਸੀਂ ਬੱਚੇ ਦੇ ਭਵਿੱਖ ਬਾਰੇ ਸੋਚੋ, ਸਾਡੇ ਕੋਲ ਐਡਮਿਸ਼ਨ ਕਰਵਾਓ। ਮੋਟੀ ਜਿਹੀ ਗੱਲ ਇਹ ਆ ਬਈ ਵੀ ਪੜ੍ਹਾਈ ਬੱਚੇ ਦੇ ਦਿਮਾਗ ਨਾਲ ਪੜ੍ਹਾਈ ਪੜ੍ਹੀ ਜਾਣੀ ਹੈ, ਅਤੇ ਅਧਿਆਪਕ ਨੇ ਉਨਾ ਪੜ੍ਹਾਉਣਾ ਜਿੰਨਾ ਅਧਿਆਪਕ ਨੂੰ ਆਉਂਦਾ ਹੁੰਦਾ। ਸਰਕਾਰੀ ਸਕੂਲ ਦੇ ਸਾਡੇ ਇੱਥੇ ਪ੍ਰਾਇਮਰੀ ਦੇ ਜਿੰਨੇ ਵੀ ਅਧਿਆਪਕ ਪੜ੍ਹਾਉਣ ਵਾਲੇ ਮਾਸਟਰ ਜਾਂ ਭੈਣ ਜੀਆਂ ਹੈਗੀਆਂ, ਵੈੱਲ ਕੁਆਲੀਫਾਈਡ ਆ ਸਾਰੇ, ਵਧੀਆ ਪੜ੍ਹਾਉਂਦੇ ਸਾਰੇ, ਅਤੇ ਬੱਚੇ ਵੀ ਪੂਰੇ ਤੇਜ਼ ਆ ਪੜ੍ਹਨ ਵਾਲੇ। ਬਾਹਲੇ ਪੈਸੇ ਪੱਟਣ ਦਾ ਐਵੇਂ ਫਾਇਦਾ ਕੋਈ ਨਹੀਂ। ਆਪਾਂ ਲੱਖ ਲੱਖ ਰੁਪਈਆ ਸਾਲ ਦਾ ਅੱਸੀ ਅੱਸੀ ਹਜ਼ਾਰ ਪੱਟ ਦਿੰਦੇ ਹਾਂ, ਕੋਈ ਫਾਇਦਾ ਨਹੀਂ। ਉਹੀ ਪੈਸੇ ਬੱਚੇ ਦੇ ਜਮ੍ਹਾਂ ਕਰਾਓ, ਆਉਣ ਵਾਲੇ ਭਵਿੱਖ ਦੇ ਵਿੱਚ ਜਿਹੋ ਜਿਹੇ ਡੀ ਸੀ ਆਪਾਂ ਲੱਗੇ ਫਿਰਦੇ ਹਾਂ, ਉਹੋ ਜਿਹੇ ਆਪਣੇ ਬੱਚੇ ਲੱਗਣਗੇ। ਕੁੱਲ ਮਿਲਾ ਕੇ ਇਹ ਗੱਲ ਆ ਵੀ ਕੰਮ ਪ੍ਰਾਈਵੇਟ ਹੀ ਕਰਨਾ ਪੈਣਾ ਆਪਣੇ ਬੱਚਿਆਂ ਨੂੰ, ਅਤੇ ਬਾਹਲਾ ਜਿਹੜਾ ਪੈਸਾ ਹੈਗਾ ਪੜ੍ਹਾਈ 'ਤੇ ਖਰਾਬ ਕਰਨ ਦੀ ਬਜਾਏ ਉਹਨਾਂ ਦੇ ਪੈਸੇ ਜੋੜੋ ਅਤੇ ਉਹਨਾਂ ਨੂੰ ਉਹਨਾਂ ਦਾ ਕੋਈ ਪ੍ਰਾਈਵੇਟ ਕਿੱਤਾ ਕਰਾ ਦਿਓ। ਮੁੱਕਦੀ ਗੱਲ ਇਹ ਆ।
ਠੀਕ ਹੈ ਜੀ।
ਸਹੀ ਆ ਨਾ?
ਹੂੰ।
ਹੁਣ ਮੈਂ ਹਿਸਾਬ ਕਿਤਾਬ ਲਾਇਆ, ਮੈਂ ਕਿਹਾ ਵੀ ਜੇ ਆਪਾਂ ਚਾਲੀ ਹਜ਼ਾਰ ਰੁਪਏ ਦੀ ਐਵਰੇਜ ਜੋੜ ਲਈਏ ਜਵਾਕ ਦੀ
ਹੂੰ।
ਇੱਕ ਸਾਲ ਦੀ, ਬਾਰਾਂ ਸਾਲ ਦਾ ਉਹ ਕਿੰਨਾ ਹੋ ਗਿਆ? ਉਹ ਚਾਰ ਲੱਖ ਅੱਸੀ ਪਚਾਸੀ ਹਜ਼ਾਰ, ਪੰਜ ਲੱਖ ਹੋ ਗਿਆ।
ਹੂੰ।
ਪੰਜ ਲੱਖ ਹੋ ਗਿਆ ਸਾਲ ਦਾ ਆਪਣਾ ਬਾਰਾਂ ਸਾਲਾਂ ਦਾ, ਅਤੇ ਛੇ ਸਾਢੇ ਛੇ ਲੱਖ ਰੁਪਈਆ ਬਣ ਜੂ, ਕਿਉਂਕਿ ਨਰਸਰੀ, ਐਲ ਕੇ ਜੀ ਅਤੇ ਹੋਰ ਚੀਜ਼ਾਂ ਵੀ ਹੁੰਦੀਆਂ ਨਾ।
ਹਾਂ।
ਛੇ ਜੇ ਬੱਚੇ ਨੇ ਵਾਹੀ ਕਰਨੀ ਹੋਵੇ ਤਾਂ ਛੇ ਲੱਖ ਰੁਪਏ ਵਧੀਆ ਟਰੈਕਟਰ ਆ ਜਾਊਗਾ ਉਸ ਸਮੇਂ, ਭਾਵੇਂ ਸੈਕਿੰਡ ਹੈਂਡ ਹੀ ਆ ਜੇ, ਜੇ ਖੇਤੀ ਕਰਨੀ ਉਹਨੇ।
ਹਾਂ ਹਾਂ।
ਜੇ ਜਵਾਕ ਨੇ ਕੋਈ ਦੁਕਾਨਦਾਰੀ ਕਰਨੀ ਆ, ਉਹਦਾ ਕੋਈ ਕਾਰੋਬਾਰ ਕਰਨਾ, ਪੰਜ ਚਾਰ ਲੱਖ ਰੁਪਈਆ ਹੋਰ ਪਾ ਦਿਆਂਗੇ ਕੋਲੋਂ, ਦਸ ਗਿਆਰਾਂ ਲੱਖ ਰੁਪਏ 'ਚ ਵਧੀਆ ਕੰਮ ਹੋ ਜਾਊਗਾ।
ਹੂੰ।
ਹੂੰ ਤੇ ਜੇ ਜੇ ਤਾਂ ਹੋਵੇ ਹੁਣ ਮਤਲਬ ਬੱਚੇ ਨੇ ਬਾਹਰ ਜਾਣਾ, ਸਰਕਾਰੀ ਵਾਲੇ ਨੂੰ ਵੀ ਆਈਲੈਟਸ ਕਰਨੀ ਪੈਂਦੀ ਹੈ।
ਓਕੇ ਹੂੰ।
ਠੀਕ ਹੈ। ਇੰਡੀਆ ਦਾ ਜਿਹੜਾ ਸਭ ਤੋਂ ਬੈਸਟ ਸਕੂਲ ਮੰਨ ਲਓ ਜਿਹੜਾ ਹੈਗਾ ਗਾ, ਉਹ 'ਚੋਂ ਪੜ੍ਹੇ ਬੱਚੇ ਨੂੰ ਵੀ ਆਈਲੈਟਸ ਕਰਨੀ ਪਊਗੀ, ਫੇਰ ਬਾਹਰ ਜਾਊਗਾ ਉਹ।
ਹੂੰ। ਹਾਂ ਹਾਂ।
ਹਾਂ ਹਾਂ। ਤੇ ਫਿਰ ਜਦੋਂ ਉਹਨੂੰ ਪੜ੍ਹਾਈ ਯਾਰ ਉਹ ਉਹਨਾਂ ਦੀ ਭਾਸ਼ਾ ਸਿੱਖਣੀ ਪੈਣੀ ਹੈ ਬਾਹਰ ਬਾਹਰ ਜਾਣ ਖਾਤਰ, ਫਿਰ ਪਹਿਲਾਂ ਪੈਸੇ ਪੱਟਣ ਦੀ ਕੀ ਲੋੜ ਆ?
ਹਾਂ।
ਹਾਂ। ਅੰਕੜਿਆਂ ਦੀ ਪੜ੍ਹਾਈ ਨਹੀਂ ਹੋਣੀ ਚਾਹੀਦੀ, ਬੱਚੇ ਦੀ ਬੌਧਿਕਤਾ ਦੀ ਪੜ੍ਹਾਈ ਹੋਣੀ ਚਾਹੀਦੀ ਹੈ। ਵੀ ਜਿੰਨਾ ਪੜ੍ਹ ਲਿਆ ਜਵਾਕ ਨੇ ਉਨਾ ਉਹਦੇ ਮਤਲਬ ਯਾਦ ਹੋਵੇ।
ਸਹੀ ਆ।
ਜਿੰਨਾ ਪੜ੍ਹ ਲਿਆ ਉਨਾ ਯਾਦ ਹੋਵੇ ਉਹਦੇ ਵੀ, ਹਾਂ ਜਿਹੜਾ ਮੈਂ ਪੜ੍ਹ ਕੇ ਆਇਆ ਉਹ ਵੀਹ ਸਾਲ ਯਾਦ ਰਵੇ। ਪੜ੍ਹਾਈ ਉਹ ਇਹ ਨਹੀਂ ਹੈਗੀ ਵੀ ਮਤਲਬ ਪੁਜੀਸ਼ਨ 'ਤੇ ਬੱਚਾ ਪਹਿਲੀ ਪੁਜੀਸ਼ਨ 'ਤੇ ਆ ਗਿਆ, ਅਗਲੇ ਸਾਲ ਜਦੋਂ ਕਲਾਸ 'ਚ ਬੈਠੇ ਨੂੰ ਤਿੰਨ ਮਹੀਨੇ ਹੋਏ ਆ, ਪਿਛਲੀ ਕਲਾਸ ਦਾ ਜੇ ਸਵਾਲ ਪੁੱਛ ਲਿਆ ਉਹਨੂੰ ਜਵਾਬ ਹੀ ਨਾ ਆਇਆ, ਉਹਦਾ ਕੋਈ ਫਾਇਦਾ ਨਹੀਂ।
ਹਾਂ। ਹਾਂ ਹਾਂ।
ਹਾਂ ਹਾਂ। ਜਵਾਕਾਂ ਨੂੰ ਉਹ ਪੜ੍ਹਾਈ ਜਿਹੜੀ ਹੈਗੀ ਜਵਾਕਾਂ ਦੀ ਉਹ ਉਹੋ ਜਿਹੀ ਹੋਵੇ ਵੀ ਜਿਹੜੀ ਉਹ ਸਦਾ ਉਹਨਾਂ ਦੇ ਜਿਹੜੀ ਚੀਜ਼ ਪੜ੍ਹ ਲਈ ਉਹਨਾਂ ਦੇ ਉਹ ਯਾਦ ਹੀ ਰਹੇ।
ਸਹੀ ਆ।
ਸਹੀ ਆ। ਇਹੋ ਜਿਹੀ ਪੜ੍ਹਾਈ ਹੋਣੀ ਚਾਹੀਦੀ ਹੈਗੀ। ਹੁਣ ਸਾ ਅਸੀਂ ਪੜ੍ਹਦੇ ਰਹੇ ਜਦੋਂ, ਜਿਹੜੀਆਂ ਸਾਨੂੰ ਚੀਜ਼ਾਂ ਪੜ੍ਹਾਈਆਂ ਉਹ ਬੇਸ਼ੱਕ ਨੌਕਰੀ 'ਤੇ ਆਪਾਂ ਨਹੀਂ ਲੱਗੇ, ਉਹ ਚੀਜ਼ਾਂ ਸਾਰੀਆਂ ਯਾਦ ਆ।
ਹੂੰ।
ਮੈਂ ਕਹਿੰਦਾ ਮੈਂ ਸ਼ਰਤ ਕਰਦਾ ਯਾਰ ਅੱਜ ਮੇਰੇ ਨਾਲ ਦੇ ਜਿੰਨੇ ਵੀ ਨੌਕਰੀ ਲੱਗੇ ਹੈਗੇ,
ਹੂੰ।
ਠੀਕ ਹੈ, ਆਪਾਂ ਬੈਠ ਕੇ ਇਕੱਲੇ ਮੈਥ ਨੂੰ ਛੱਡ ਕੇ, ਕਿਉਂਕਿ ਮੈਥ ਮੇਰੇ ਪਹਿਲੇ ਦਿਨੋਂ ਹੀ ਮਤਲਬ ਕਿ ਹੱਥ ਤੰਗ ਆ ਹਿਸਾਬ ਕਿਤਾਬ 'ਚ। ਅਤੇ ਇਕੱਲੇ ਮੈਥ ਨੂੰ ਛੱਡ ਕੇ ਬਾਕੀ ਜਿਹੜਾ ਵੀ ਸਬਜੈਕਟ ਹੈਗਾ, ਜਦੋਂ ਮਰਜ਼ੀ ਬੰਦਾ ਬੈਠ ਕੇ ਆਪਣੇ ਨਾਲ ਜਿੰਨੀ ਆਪਾਂ ਪੜ੍ਹਾਈ ਕਰੀ ਹੈ, ਜਦੋਂ ਵੀ ਬੰਦਾ ਸੁਣ ਸਕਦਾ, ਆਪਾਂ ਉਹਦੀ ਦੱਸ ਸਕਦੇ, ਜਵਾਬ ਦੇ ਸਕਦੇ ਉਹ ਚੀਜ਼ ਦਾ।
ਹੂੰ।
ਇੰਨਾ ਕੋਨਫੀਡੈਂਸ ਆਪਾਂ ਨੂੰ। ਨੌਕਰੀ ਲੱਗੇ ਬੰਦੇ ਵੀ ਆ ਜਾਣ ਭਾਵੇਂ ਦੀ ਵਿੱਚ।
ਓਕੇ। ਹੂੰ।
ਹੈਂ ਵੀ ਸੋ ਗੱਲ ਇਹ ਆ ਵੀ ਜਿੰਨਾ ਜਿੰਨਾ ਚਿਰ ਪੜ੍ਹ ਲਿਆ ਉਹ ਜੇ ਤੁਹਾਡੇ ਯਾਦ ਆ। ਮੈਂ ਜਦੋਂ ਮਤਲਬ ਕਿ ਪਲੱਸ ਟੂ ਕਰੀ, ਸਾਡੇ ਕੋਲ ਹੁੰਦੀ ਸੀਗੀ ਵੋਕੇਸ਼ਨਲ ਹੁੰਦੀ ਸੀ।
ਹੂੰ।
ਅਤੇ ਉਹ ਜਿੰਨਾ ਵੀ ਉਹਨਾਂ ਨੇ ਪੰਜ ਛੇ ਸਬਜੈਕਟ ਹੁੰਦੇ ਹੈਗੇ ਸੱਤ, ਜਿੰਨੇ ਵੀ ਸਬਜੈਕਟ ਸੀ, ਪੰਜ ਸਬਜੈਕਟ ਤਾਂ ਵੋਕੇਸ਼ਨਲ ਦੇ ਸੀਗੇ, ਠੀਕ ਹੈ, ਇੱਕ ਸਾਡੇ ਕੋਲ ਫਿਜੀਕਲ ਦਾ ਸੀ।
ਹਾਂ। ਹਾਂ।
ਛੇ ਹੋ ਗਏ। ਅਤੇ ਛੇ ਸਬਜੈਕਟ ਜਿਹੜੇ ਸੀਗੇ, ਛੇ ਸਬਜੈਕਟ ਜੇ ਆਪਾਂ ਅੱਜ ਵੀ ਕਰੀਏ ਤਾਂ ਉਹ ਅੱਜ ਵੀ ਮਤਲਬ ਕਿ ਦਿਮਾਗ 'ਚ ਹੈਗੇ ਹੈਗੇ। ਦੁਬਾਰੇ ਪੇਪਰ ਦੇ ਕੇ ਪਾਸ ਹੋ ਸਕਦਾ, ਦੋ ਮਹੀਨੇ ਪੜ੍ਹ ਕੇ ਦੁਬਾਰੇ ਪੇਪਰ ਦੇ ਕੇ ਪਾਸ ਹੋ ਜਾਂਗੇ ਵਧੀਆ ਚੰਗੇ ਨੰਬਰਾਂ ਨਾਲ, ਪਹਿਲਾਂ ਨਾਲੋਂ ਵੱਧ ਹੀ ਆਉਣਗੇ, ਘੱਟ ਨਹੀਂ ਆਉਂਦੇ।
ਹੂੰ।
ਵੀ ਪੜ੍ਹਾਈ ਇਹੋ ਜਿਹੀ ਹੋਵੇ ਜਿਹੜੀ ਬੰਦਾ ਮਤਲਬ ਇੱਕ ਵਾਰੀ ਪੜ੍ਹ ਗਿਆ ਯਾਰ ਉਹ ਸਾਰੀ ਉਮਰ ਯਾਦ ਰਹੇ। ਮੈਡਮ ਦਾ ਫੋਨ ਮੈਡਮ ਦਾ ਫੋਨ ਆਇਆ ਸੀ ਸਕੂਲ ਵਾਲੀ ਦਾ, ਇੱਥੇ ਬਹਿਮਣ ਦੀਵਾਨੇ ਸਕੂਲ ਖੁੱਲ੍ਹਿਆ ਨਾ।
ਹਾਂ। ਹੂੰ।
ਤਕੜਾ ਤਕੜਾ ਸਕੂਲ ਆ ਪੂਰਾ ਉਹ ਆਪਦੇ ਹਿਸਾਬ ਕਿਤਾਬ 'ਚ ਉਹਨਾਂ ਦੇ 'ਚ।
ਅੱਛਾ।
ਅਤੇ ਉਹ ਕਹਿੰਦੇ ਬੱਚੇ ਦੇ ਐਡਮਿਸ਼ਨ ਦੇ ਰਿਗਾਰਡਿੰਗ ਬਿਨੇਵਾਲ ਮਤਲਬ ਕਿ ਵੀ ਸਾਡੇ ਕੋਲ ਲਾਓ।
ਹੂੰ।
ਮੈਂ ਕਿਹਾ ਜੀ ਮੈਂ ਤਾਂ ਲਾ ਤਾ। ਕਹਿੰਦੀ ਕਿੱਥੇ ਲਾ ਤਾ? ਮੈਂ ਸਰਕਾਰੀ ਪ੍ਰਾਇਮਰੀ ਸਕੂਲ 'ਚ।
ਹੂੰ।
ਕਹਿੰਦੀ ਬੱਚੇ ਦਾ ਭਵਿੱਖ ਖਰਾਬ ਹੁੰਦਾ, ਤੁਸੀਂ ਐਂ ਨਾ ਕਰੋ। ਮੈਂ ਕਿਹਾ ਨਹੀਂ ਜੀ, ਬੱਚੇ ਦਾ ਭਵਿੱਖ ਖਰਾਬ ਨਹੀਂ ਹੁੰਦਾ, ਬਣ ਜੂਗਾ ਭਵਿੱਖ, ਕੋਈ ਗੱਲ ਨਹੀਂ, ਸਾਨੂੰ ਪਤਾ ਇਸ ਚੀਜ਼ ਦਾ।
ਹੂੰ। ਹੂੰ।
ਬਿਸਕੁਟ ਖਾ ਲਾ ਪਾਣੀ ਨਾਲ।
ਬਾਹ ਖਾ ਲਾ ਤੂੰ।
ਬਾਹ ਖਾ ਲਾ ਤੂੰ।
ਪਾਣੀ ਨਾਲ।
ਲੋਕੀ ਚਾਹ ਨਾ ਖਾਂਦੇ, ਤੂੰ ਪਾਣੀ ਨਾਲ।
ਲੋਕੀ ਚਾਹ ਨਾ ਖਾਂਦੇ, ਤੂੰ ਪਾਣੀ ਨਾਲ।
ਬਈ ਚਾਹ ਛੱਡਤੀ ਮੈਂ।
ਅੱਛਾ।
ਅੱਛਾ।
ਹੂੰ, ਚਾਹ ਵਾਲਾ ਫਾਹਾ ਵੱਢਤਾ ਮੈਂ।
ਵਧੀਆ ਵਧੀਆ ਗੱਲ ਆ।
ਵਧੀਆ ਗੱਲ ਆ।
ਹੂੰ, ਚਾਹ ਵਾਲਾ ਫਾਹਾ ਵੱਢਤਾ ਮੈਂ। ਪੀਣੀ ਕੋਈ ਨਹੀਂ ਯਾਰ। ਦੋ ਤਿੰਨ
ਠੀਕ ਆ।
ਠੀਕ ਆ।
ਦਿਨ ਤੰਗੀ ਆਊਗੀ ਸਰੀਰ ਨੂੰ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਚਾਹ ਛੱਡੀ ਰੱਖੀ ਮੈਂ।
ਠੀਕ ਹੈ।
ਠੀਕ ਹੈ।
ਨਹੀਂ ਪੀਂਦਾ ਸੀ ਚਾਹ, ਬਹੁਤ ਘੱਟ ਪੀਤੀ ਚਾਹ। ਕੀ ਆਖਣਾ, ਕਦੇ ਕਿਸੇ ਨੇ ਕੱਪ ਚਾਹ ਦਾ ਘਰੇ ਗਿਆ ਨੂੰ ਮਾਨ ਤਾਨ ਫੜਾਤਾ ਤਾਂ ਪੀ ਲਿਆ, ਨਹੀਂ ਨਹੀਂ
ਹੂੰ।
ਹੂੰ।
ਤੜਕੇ ਉੱਠ ਕੇ ਪਹਿਲੀ ਚਾਹ ਵੀ ਨਹੀਂ ਪੀਂਦਾ ਸੀ।
ਠੀਕ ਆ।
ਠੀਕ ਆ।
ਅਤੇ ਉਹ ਹੁਣ ਆਪਰੇਸ਼ਨ ਤੋਂ ਪਹਿਲਾਂ ਅਤੇ ਬਾਅਦ ਜ਼ਿਆਦਾ ਹੀ ਪੀਣ ਲੱਗ ਗਿਆ ਚਾਹ, ਨਜਾਇਜ਼ ਹੀ ਹੋਵੇ ਕੁਛ।
ਹੂੰ।
ਹੂੰ।
ਮੇਰੇ ਬੈ ਬੈਠੇ ਬੈਠੇ ਚਾਰ ਪੰਜ ਦਿਨ ਹੋ ਗਏ, ਦਿਮਾਗ 'ਚ ਮੈਂ ਕਿਹਾ ਯਾਰ ਇਹ ਫਾਹਾ ਵੱਢ ਕੇ ਪਰੇ
ਹਾਂ।
ਹਾਂ।
ਅਤੇ ਛੱਡਤੀ।
ਠੀਕ ਆ।
ਠੀਕ ਆ।
ਉਹ ਐਂ ਆ ਮਤਲਬ ਕਿ ਸਰੀਰ ਲੱਗਦਾ ਤਾਂ ਹੈ ਜਿਵੇਂ ਬੋਝਲ ਜਿਹਾ, ਦਿਮਾਗ ਜਿਹਾ ਮਤਲਬ ਸੁੰਨ ਜਿਹਾ, ਸਰੀਰ ਸੁਸਤ ਜਿਹਾ, ਨਸ਼ਾ ਹੁੰਦਾ ਚਾਹ ਚਾਹ 'ਚ ਨਾ
ਹੂੰ।
ਹੂੰ।
ਕੈਮੀਕਲ ਹੁੰਦਾ ਯਾਰ, ਜਿਵੇਂ ਮਤਲਬ ਕਿ ਕੀ ਕਹਿੰਦੇ ਉਹਨੂੰ ਯਾਰ, ਜਿਵੇਂ ਨਿਕੋਟੀਨ ਹੁੰਦਾ ਨਾ ਬੀੜੀ ਸਿਗਰਟ ਦੇ ਵਿੱਚ,
ਹੂੰ।
ਹੂੰ।
ਉਵੇਂ ਦਾ ਕੈਮੀਕਲ ਹੁੰਦਾ ਕੋਈ ਚਾਹ ਦੇ ਵਿੱਚ। ਸਿਰ ਦੁਖਦਾ ਹੋਵੇ ਚਾਹ
ਠੀਕ ਆ।
ਠੀਕ ਆ।
ਪੀ ਲਈਏ ਸਿਰ ਹਟ ਜਾਂਦਾ, ਸੁਸਤੀ ਚੜ੍ਹ ਜਾਂਦੀ ਆ।
ਹਾਂ ਹਾਂ।
ਹਾਂ ਹਾਂ।
ਉਹਦੇ ਮਤਲਬ ਉਹਦੇ ਵਿੱਚ ਨਸ਼ਾ ਹੈਗਾ ਚਾਹ ਦੇ ਵਿੱਚ।
ਹੈਗਾ।
ਹੈਗਾ।
ਹੂੰ। ਹੁਣ ਮੈਂ ਆਹ ਆਦਤ ਛੱਡਣੀ ਆ ਆਪਦੀ ਚਾਹ ਵਾਲੀ।
ਵਧਗਾ ਐਵੇਂ।
ਵਧਗਾ ਐਵੇਂ।
ਕਾਲਜਾ ਹੀ ਸਾੜਦੀ ਆ।
ਕਾਲਜਾ ਹੀ ਸਾੜਦੀ ਹੈ।
ਆਹ ਦੰਦ ਨਾ ਮੇਰੇ ਵੈਂਪਾਇਰ ਵਰਗਾ ਓਏ, ਦੇਖੀ ਦੀਂਦਾ ਨਾ
ਹੂੰ।
ਹੂੰ।
ਅੰਦਰ ਨੂੰ ਆ ਓਏ, ਫੁੱਡੂ ਅੰਦਰ ਨੂੰ ਆ ਇਹ,
ਠੀਕ ਆ।
ਠੀਕ ਆ।
ਫੁੱਡੂ ਆਇਆ ਅੰਦਰ ਨੂੰ। ਮੁੱਦ ਕੀ ਗਿਆ ਓਏ ਤੂੰ?
ਹੈਂ?
ਹੈਂ?
ਮੁੱਦ ਕੀ ਮੁੱਦ ਕੀ।
ਨਾ।
ਨਾ।
ਬਹੁਤ ਚੰਗਾ ਗੁਰੂ ਘਰ ਉੱਥੇ।
ਠੀਕ ਆ।
ਠੀਕ ਆ।
ਉਹ ਯਾਰ ਸਾਗਰ ਦੀ ਵਹੁਟੀ ਤਾਂ ਨੀ ਸੁਣਦੀ ਵਿੱਚ?
ਓਏ ਸਾਗਰ ਦੀ ਵਹੁਟੀ ਤਾਂ ਨੀ ਸੁਣਦੀ?
ਕਿਵੇਂ?
ਆਹ ਗਾਣਾ ਇਹ ਤਾਂ ਨੀ ਸੁਣਦਾ ਵਿੱਚ?
ਆਹ ਗਾਣਾ ਇਹ ਤਾਂ ਨੀ ਸੁਣਦਾ?
ਕਿਹੜਾ?
ਮੰਮੀ ਲਾਈ ਬੈਠੀ ਹੈ ਸਾਗਰ ਦੀ।
ਮੰਮੀ ਲਾਈ ਬੈਠੀ ਆ ਸਾਗਰ ਦੀ ਵਹੁਟੀ ਲਾਉਂਦੀ ਆ।
ਖੜ੍ਹ ਜਾ ਇੱਕ ਮਿੰਟ। ਨਹੀਂ ਯਾਰ, ਮੈਨੂੰ ਤਾਂ ਨਹੀਂ ਇੱਧਰ ਆਵਾਜ਼ ਆਈ ਜਮਾਂ ਵੀ।
ਆਹ ਹੁਣ ਤਾਂ ਉਹਨੇ ਬੰਦ ਕਰਤਾ।
ਆਹ ਹੁਣ ਤਾਂ ਉਹਨੇ ਬੰਦ ਕਰਤਾ।
ਸ਼ਾਰਟ ਜੇ ਵੇਖੀ ਜਾਂਦੀ ਹੈ।
ਸ਼ਾਰਟ ਜੇ ਦੇਖੀ ਜਾਂਦੀ ਹੈ।
ਨਹੀਂ ਆਈ।
ਹੋਰ ਫਿਰ?
ਹੋਰ ਠੀਕ ਆ ਬਸ ਓਕੇ ਆ।
ਹੋਰ ਠੀਕ ਆ, ਬਸ ਓਕੇ।
ਸਰਕਾਰੀ ਸਕੂਲਾਂ ਚ ਲਾ ਦਿਓ ਜਵਾਕ ਆਪਦੇ, ਵਧੀਆ ਰਹੋਗੇ ਸਾਰੇ ਜਣੇ। ਨਾ ਤਾਂ ਪੈਸੇ ਬਚਣਗੇ,
ਠੀਕ ਆ ਬਾਈ।
ਠੀਕ ਆ ਬਾਈ।
ਨਾਲੇ ਸਮਾਂ ਬ ਬਚੂਗਾ। ਤੇਰੇ ਤਾਂ ਹੈ ਹੀ ਨਹੀਂ ਹਜੇ ਤੱਕ।
ਆਹੋ, ਮੈਂ ਤਾਂ ਉਹੀ ਠੀਕ।
ਆਹੋ, ਮੈਂ ਤਾਂ ਉਹੀ।
ਤੂੰ ਤਾਂ ਤੂੰ ਤਾਂ ਹਜੇ ਆਪ ਜਵਾਕ ਆ।
ਹੋਰ।
ਹੋਰ।
ਉਹ ਟੈਂਟ
ਮੈਂ ਦੇਖਣ ਨੂੰ ਹੀ।
ਮੈਂ ਦੇਖਣ ਨੂੰ ਹੀ।
ਟੈਂਟ ਲੈ ਕੇ ਇੱਕ ਟੈਂਟ ਲੈ ਕੇ ਰੱਖਣਾ।
ਅੱਛਾ।
ਅੱਛਾ।
ਟੈਂਟ ਨਹੀਂ ਹੁੰਦਾ ਜਿਹੜਾ, ਮਤਲਬ ਕਿ ਕੀ ਕਰਦੇ ਹੁੰਦੇ ਯਾਰ ਆਪਣੀ ਕੈਂਪ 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 ਵਾਲਾ, ਕੈਂਪਿੰਗ ਵਾਲਾ ਟੈਂਟ ਹੁੰਦਾ ਜਿਹੜਾ।
ਹੂੰ।
ਦੋ ਹਜ਼ਾਰ ਪੱਚੀ ਸੌ ਦਾ ਹੋਊਗਾ, ਬਾਹਲਾ ਮਹਿੰਗਾ ਨਹੀਂ ਉਹ ਜੁਗਾੜ।
ਓਕੇ।
ਓਕੇ।
ਹੂੰ, ਦੋ ਹਜ਼ਾਰ ਪੱਚੀ ਸੌ ਦਾ ਹੋਊਗਾ, ਜ਼ਿਆਦਾ ਮਹਿੰਗਾ ਨਹੀਂ ਕੰਮ ਉਹ।
ਕਰਨੀ ਫਿਰ ਸਮਾਪਤੀ।
ਕਰਨੀ ਫਿਰ ਸਮਾਪਤੀ।
ਸਮਾਪਤੀ ਕਰਦੇ, ਤੀਜੀ ਵਾਰੀ ਆਉਣੇ ਆ।
ਆ ਮੇਰੇ ਵਾਲੇ ਤੇ ਆਉਣੇ ਵਾਲੇ।
ਆ ਮੇਰੇ ਆਲੇ ਤੇ ਆਉਣੇ ਆ।
ਤੇਰੇ ਵੱਲ ਤੇ ਆ ਜਾ, ਚੱਲ ਠੀਕ ਆ।
ਚੰਗਾ।
ਚੰਗਾ।
ਠੀਕ ਹੈ ਜੀ,
ਭੇਜ।
ਭੇਜ।
ਮਿਲਦੇ ਹਾਂ ਤੁਹਾਨੂੰ ਫੇਰ, ਦੁਬਾਰੇ ਮਿਲਾਂਗੇ ਤੁਹਾਨੂੰ।